ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਹੀਮਾਬਾਦ ਨੇੜੇ ਹੜ੍ਹ ਦੇ ਪਾਣੀ ਦੇ ਵਿੱਚ ਫਸੇ ਆਪਣੇ ਦੋਸਤ ਅਤੇ ਉਸਦੇ ਪਰਿਵਾਰ ਦੀ ਮਦਦ ਦੇ ਲਈ ਜਾ ਰਹੇ ਨੌਜਵਾਨਾਂ ਦੇ ਵਿੱਚੋਂ ਇੱਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਿਆ, ਜਦਕਿ ਉਸ ਦਾ ਦੂਸਰਾ ਸਾਥੀ ਦਾ ਹੱਥ ਕਿਸੇ ਚੀਜ਼ ਨੂੰ ਪੈ ਜਾਂਦਾ ਤਾਂ ਉਹ ਹਿੱਲਾ ਵਸੀਲਾ ਕਰਕੇ ਕਿਸੇ ਇੱਕ ਮਕਾਨ ਦੀ ਛੱਤ ਤੇ ਚੜ੍ਹ ਜਾਂਦਾ ਹੈ। ਉਸ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ viral video ਹੋਣ ਤੋਂ ਬਾਅਦ NDRF ਦੀ ਟੀਮ ਅਤੇ ਪੁਲਿਸ ਉਸ ਦੀ ਸਹਾਇਤਾ ਦੇ ਲਈ ਉਸ ਨੂੰ ਪਾਣੀ ਦੇ ਵਿੱਚੋਂ ਕੱਢਣ ਦੇ ਲਈ ਪਹੁੰਚ ਗਈ ਹੈ। ਜਾਣਕਾਰੀ ਦੇ ਅਨੁਸਾਰ ਕਲਾਨੌਰ ਤੋਂ 6 ਨੌਜਵਾਨ ਆਪਣੇ ਇੱਕ ਹੜ੍ਹ ਦੇ ਵਿੱਚ ਫਸੇ ਸਾਥੀ ਦੇ ਪਰਿਵਾਰ ਨੂੰ ਪਾਣੀ ਪਹੁੰਚਾਉਣ ਪਿੰਡ ਰਹੀਮਾਬਾਦ ਵਿਖੇ ਪਹੁੰਚੇ ਸੀ, ਪਰ ਰਸਤੇ ਤੋਂ ਅਣਜਾਣ ਹੋਣ ਕਰਕੇ ਉਹ ਗਲਤੀ ਦੇ ਨਾਲ ਕਿਰਨ ਨਾਲੇ ਦੇ ਵਿੱਚ ਪੈ ਗਏ ਅਤੇ ਬੀਤੀ ਸ਼ਾਮ ਵਾਪਰੇ ਇਸ ਹਾਦਸੇ ਦੇ ਵਿੱਚ ਕਲਾਨੌਰ ਵਾਸੀ ਵਿਜੇ ਕੁਮਾਰ ਅਜੇ ਲਾਪਤਾ ਹੈ, ਜਦਕਿ ਤਾਜ਼ਾ ਜਾਣਕਾਰੀ ਦੇ ਅਨੁਸਾਰ ਉਸ ਦਾ ਦੂਸਰਾ ਸਾਥੀ ਅਮਰਿੰਦਰ ਬਚਾ ਲਿਆ ਗਿਆ। ਦੱਸਦੇ ਕਿ NDRF ਦੀਆਂ ਟੀਮਾਂ ਦੇ ਵੱਲੋਂ ਲਾਪਤਾ ਨੌਜਵਾਨ ਦੀ ਤਲਾਸ਼ ਦੇ ਵਿੱਚ ਸਰਚ ਆਪਰੇਸ਼ਨ ਜਾਰੀ ਹੈ।
ਪਿੰਡ ਰਹੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀਗਾ ਜੀ ਕਿ ਕਲਾਨੌਰ ਤੋਂ 4-5 ਲੜਕੇ ਜਿਹੜੇ ਆ ਉਹ ਕਿਸੇ ਆਪਣੇ ਦੋਸਤ ਨੂੰ ਪਾਣੀ ਪਹੁੰਚਾਉਣ ਵਾਸਤੇ ਇੱਧਰ ਆਏ ਸੀਗੇ, ਲੇਕਿਨ ਉਹ ਜਿਹੜੇ ਲੜਕੇ ਸੀ ਉਹ ਰਸਤੇ ਤੋਂ ਅਣਜਾਣ ਸੀਗੇ, ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ। ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ, ਅੱਗੇ ਡਰੇਨ ਸੀਗਾ। ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ ਉਹਨਾਂ ਦਾ ਪੈਰ ਫਿਸਲ ਗਿਆ, ਉਹ ਡਿੱਗ ਪਏ। ਇੱਕ ਲੜਕਾ ਜਿਹੜਾ ਵਿਨੇ ਆ ਉਹ ਅਜੇ ਮਿਸ ਆ, ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ। ਇੱਕ ਲੜਕਾ ਅਮਰਿੰਦਰ ਸਿੰਘ ਹੈ, ਉਹ ਅੱਗੇ ਇੱਕ ਘਰ ਆ ਬਾਹਰ-ਬਾਹਰ ਖੇਤਾਂ ਦੇ ਵਿੱਚ, ਉੱਥੇ ਬਾਥਰੂਮ ਉੱਪਰ ਆ। ਜਦੋਂ ਮੈਨੂੰ ਇਨਫੋਰਮੇਸ਼ਨ ਆਈ, ਮੈਂ ਉਸੇ ਟਾਈਮ ਆਪਣੇ SSP ਸਾਹਿਬ ਨੂੰ ਰਿਕੁਐਸਟ ਕੀਤੀ। SSP ਸਾਹਿਬ ਦੀ ਕਮਾਂਡਰ ਸਾਹਿਬ ਨਾਲ ਗੱਲ ਹੋਈ। ਕਮਾਂਡਰ ਸਾਹਿਬ ਦੇ ਹੁਕਮ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡਰ ਪਹੁੰਚ ਚੁੱਕੇ ਨੇ, ਉਹਨਾਂ ਨੇ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਲੜਕਾ ਅਮਰਿੰਦਰ ਆ ਉਹਨੂੰ ਕਿਸ਼ਤੀ ਰਾਹੀਂ ਬਾਹਰ ਲੈ ਆਉਣਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਸਥਾਵਾਂ ਨੂੰ, ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਵੀ ਆਹ ਬਿਨਾਂ ਵਜ੍ਹਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾਂ ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ, ਪਿੰਡ ਦੇ ਪੁੱਛਣ ਤੋਂ ਬਗੈਰ, ਪਿੰਡ ਦੀ ਇਜਾਜ਼ਤ ਤੋਂ ਬਿਨਾਂ ਨਾ ਜਾਓ, ਤਾਂ ਜੋ ਕਿ ਕੋਈ ਨੁਕਸਾਨ ਨਾ ਹੋ ਸਕੇ। ਆਪਣੇ ਦੋਸਤ ਨੂੰ ਪਾਣੀ ਪਿਆਉਣ ਗਏ ਸੀ ਜੀ, ਇਹ ਕੋਈ ਸਮਾਜ ਸੇਵੀ ਸੰਸਥਾ ਵਾਲੇ ਨਹੀਂ ਸੀਗੇ। ਇਹ ਟੋਟਲ 6 ਲੜਕੇ ਗਏ ਸੀਗੇ, 4 ਲੜਕੇ ਵਾਪਸ ਆ ਗਏ, 2 ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ। NDRF ਵੱਲੋਂ ਜੀ ਜਿਹੜੇ ਬੜੀ ਮੁਸ਼ੱਕਤ ਨਾਲ ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਪਟੀ ਕਮਾਂਡੈਂਟ ਆਏ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ। ਉਹ ਆਪਰੇਸ਼ਨ ਆਪਣਾ ਕਰ ਰਹੇ ਨੇ, ਅਸੀਂ ਪਿੱਛੇ ਖੜੇ ਹਾਂ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ ਉਹਨੂੰ ਵਾਪਸ ਲੈ ਆਉਣਗੇ।
ਦੂਸਰੇ ਨੂੰ ਵਿਨੈ ਨੂੰ ਲੱਭਣ ਦੀ ਭਾਲ ਦੇ ਵਿੱਚ ਜਾਰੀ।
ਵਿਨੇ ਨੂੰ ਜਿਹੜੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਹਨੇਰਾ ਕਾਫੀ ਹੋ ਚੁੱਕਾ ਵਾ, ਪਾਣੀ ਦਾ ਜਿਹੜਾ ਵਾ ਉਹ ਕਾਫੀ ਜਿਹੜਾ ਉਹ ਪਾਣੀ ਉੱਪਰ ਹੈ ਤੇ ਕੋਸ਼ਿਸ਼ ਜਾਰੀ ਹੈ ਜੀ।
ਹਾਂਜੀ, ਇਹ ਜੀ ਸ਼ਾਮੀ 5:30 ਵਜੇ ਦੇ ਕਰੀਬ ਇਹ ਲੜਕੇ ਜਿਹੜੇ ਆ ਇਹ ਆਪਣੇ ਦੋਸਤ ਨੂੰ, ਜਿਵੇਂ SHO ਸਾਹਿਬ ਨੇ ਦੱਸਿਆ ਵੀ ਇਹ ਪਾਣੀ ਉੱਥੇ ਪਿਆਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ, ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ। ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉੱਥੇ ਹੱਥ ਬਾਥਰੂਮ ਨੂੰ ਪੈ ਗਿਆ, ਉਹ ਤੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ। ਤੇ ਜਿਹੜਾ ਦੂਜਾ ਲੜਕਾ, ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਇਹ ਟੀਮਾਂ ਜਿਹੜੀਆਂ ਪਹਿਲਾਂ ਉਧਰ ਕੋਈ ਦੋ ਲੇਡੀ ਪ੍ਰੈਗਨੈਂਟ ਸੀਗੀਆਂ, ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ। ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜਿਹੜੀਆਂ ਹੁਣ ਦੇਰ ਰਾਤ ਆ ਕੇ ਤੇ ਜਿਹੜਾ ਇਹਨਾਂ ਆਪਣਾ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ।
भी हो सकता है।